ਬ੍ਰੇਕ ਲਾ ਲਓ।
ਡੀਜ਼ਲ ਦੇ ਰੇਟ ਵਧੇ ਹੈ, ਇਹਦਾ ਬਹੁਤ ਜ਼ਿਆਦਾ ਅਸਰ ਪੈਂਦਾ ਹੈ। ਇਹਨਾਂ ਸਭ ਤੋਂ ਪਹਿਲਾਂ ਤਾਂ ਹਰ ਚੀਜ਼ ਮਹਿੰਗੀ ਹੁੰਦੀ ਹੈ। ਇਹ ਪੰਜਾਬ ਸਰਕਾਰ ਇਹ ਕਹਿ ਕੇ ਆਈ ਸੀ, ਅਸੀਂ ਬਾਹਰ ਤੋਂ ਵਿਦੇਸ਼ ਆਦਮੀ ਭੇਜਣਾ, ਇਹ ਸਾਰੇ ਅਸੀਂ ਵਿਦੇਸ਼ਾਂ ਤੋਂ ਵੀ ਬੰਦੇ ਜਿਹੜੇ ਸਾਡੇ ਪੰਜਾਬੀ ਗਏ ਆ, ਉਹ ਵੀ ਵਾਪਸ ਬੁਲਾਣੇ ਆ। ਇੱਥੇ ਇੰਡਸਟਰੀ ਕਿੱਦਾਂ ਸਰਵਾਈਵ ਕਰੂਗੀ? ਜਾਂ ਡੀਜ਼ਲ ਦੇ ਰੇਟ, ਪੈਟਰੋਲ ਦੇ ਰੇਟ ਇੰਨੇ ਵੱਧ ਜਾਣਗੇ ਤੇ ਇੰਡਸਟਰੀ ਕਿੱਦਾਂ ਸਰਵਾਈਵ ਕਰੂਗੀ? ਆਮ ਬੰਦਾ ਕਿੱਦਾਂ ਸਰਵਾਈਵ ਕਰੂਗਾ? ਜੇ ਆਮ ਬੰਦਾ ਸਰਵਾਈਵ ਨਹੀਂ ਕਰੂਗਾ ਤੇ ਬੇਰੁਜ਼ਗਾਰੀ ਤੇ ਵਧੇਗੀ ਨਾ, ਇੰਡਸਟਰੀ ਨਹੀਂ ਆਏਗੀ। ਤੇ ਇੰਡਸਟਰੀ ਇੱਦਾਂ ਨਹੀਂ ਆਏਗੀ ਕਿ ਤੁਸੀਂ ਰੋਜ਼ ਡੀਜ਼ਲ ਤੇ ਪੈਟਰੋਲ ਦੇ ਰੇਟ ਬਾਕੀ ਸਟੇਟਾਂ ਨਾਲੋਂ ਬਹੁਤ ਜ਼ਿਆਦਾ ਕਰਦੇ ਹੋ ਤੇ ਇੰਡਸਟਰੀ ਨਹੀਂ ਆਏਗੀ। ਇੱਥੇ ਕ੍ਰਾਈਮ ਦਾ ਗ੍ਰਾਫ ਵੀ ਬਹੁਤ ਜ਼ਿਆਦਾ ਪੰਜਾਬ 'ਚ ਵੱਧ ਗਿਆ। ਇਹ ਕਹਿੰਦੇ ਚਿੱਟਾ ਬਹੁਤ ਛੇਤੀ ਬੰਦ ਕਰ ਦਿਆਂਗੇ। ਚਿੱਟਾ ਦੀ ਤਾਂ ਹੁਣ ਹੋਮ ਡਿਲੀਵਰੀ ਹੋ ਗਈ ਹੈ। ਬਸ ਇਹ ਇਹਨਾਂ ਦੀ ਜ਼ਰੂਰ ਅਚੀਵਮੈਂਟ ਹੈਗੀ ਹੈ ਕਿ ਚਿੱਟਾ ਅੱਗੇ ਲੈਣ ਜਾਣਾ ਪੈਂਦਾ ਸੀ, ਹੁਣ ਹੋਮ ਡਿਲੀਵਰੀ ਹੈ, ਤੁਸੀਂ ਫੋਨ ਕਰੋ, ਚਿੱਟਾ ਤੁਹਾਡੇ ਘਰ ਆਏਗਾ। ਇਹ ਅਚੀਵਮੈਂਟ ਜ਼ਰੂਰ ਹੈ ਇਹਨਾਂ ਦੀ। ਬਾਕੀ ਹਰ ਮੁੱਦੇ ਤੇ ਇਹ ਸਰਕਾਰ ਫੇਲ ਹੈ। ਸਿਰਫ ਇੱਕੋ ਅਚੀਵਮੈਂਟ ਹੈ, ਚਿੱਟਾ ਤੁਹਾਨੂੰ ਜਦੋਂ ਚਾਹੀਦਾ ਤੁਸੀਂ ਫੋਨ ਕਰੋ, ਤੁਹਾਨੂੰ ਉਸੇ ਵੇਲੇ ਪਹੁੰਚ ਜਾਏਗਾ। ਉਹੀ ਅਚੀਵਮੈਂਟ ਹੈ, ਇਸ ਤੋਂ ਇਲਾਵਾ ਇਹਨਾਂ ਦੀ ਕੋਈ ਅਚੀਵਮੈਂਟ ਨਹੀਂ ਹੈ।
ਦੇਖ ਸਕਦੇ ਹੋ ਇਸ ਟਾਈਮ ਦੀਆਂ ਲਾਈਵ ਤਸਵੀਰਾਂ ਜਲੰਧਰ ਦੇ ਮਿੱਠਾਪੁਰ ਚੌਂਕ ਤੋਂ ਸਾਹਮਣੇ ਆ ਰਹੀਆਂ ਹੈ, ਜਿੱਥੇ ਭਾਰਤੀ ਜਨਤਾ ਪਾਰਟੀ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੈ, ਬੀਤੇ ਦਿਨ ਪੰਜਾਬ ਸਰਕਾਰ ਵੱਲੋਂ ਪੈਟਰੋਲ ਦੇ ਰੇਟ ਵਿੱਚ ਵਾਧਾ ਕੀਤਾ ਗਿਆ ਹੈ। ਇਸ ਦੌਰਾਨ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰਾਂ ਵੱਲੋਂ, ਮੈਂਬਰਾਂ ਵੱਲੋਂ ਅੱਜ ਧਰਨਾ ਪ੍ਰਦਰਸ਼ਨ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਭਾਰਤੀ ਜਨਤਾ ਪਾਰਟੀ ਦੇ ਮੈਂਬਰ ਸਾਡੇ ਨਾਲ ਮੌਜੂਦ ਹੈ, ਅਸੀਂ ਗੱਲਬਾਤ ਕਰ ਲੈਂਦੇ ਹਾਂ।
ਹਾਂਜੀ ਸਰ, ਕੀ ਨਾਮ ਆਪਣਾ ਜੀ?
ਵਿਕਾਸ ਕੈਂਪ।
ਸਰ, ਤੁਹਾਡੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਸਰ ਤੁਹਾਡੇ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕਿਸ ਚੀਜ਼ ਨੂੰ ਲੈ ਕੇ ਕੀਤਾ ਜਾ ਰਿਹਾ ਜੀ?
ਐਸੇ ਹੈ ਜੀ, ਪੰਜਾਬ ਸਰਕਾਰ ਨੇ ਕੱਲ ਇੱਕ ਡਿਸੀਜਨ ਲਿੱਤੇ ਦੋ ਕੁ ਗਲਤ ਜਨਤਾ ਦੇ ਖਿਲਾਫ। ਪੰਜਾਬ ਸਰਕਾਰ ਨੇ ਇੱਕ ਡਿਸੀਜਨ ਲਿੱਤਾ ਹੈ ਕਿ ਪੈਟਰੋਲ ਤੇ ਵੈਟ ਵਧਾਇਆ ਔਰ ਉਸ ਤੋਂ ਬਾਅਦ ਇੱਕ ਢਾਈ ਰੁਪਏ ਜਿਹੜੀ ਸਬਸਿਡੀ ਸਾਨੂੰ ਬਿਜਲੀ ਤੇ ਮਿਲਦੀ ਸੀਗੀ ਫ੍ਰੀ, ਉਹ ਉਹਨਾਂ ਨੇ ਹਟਾਤੀ ਹੈ। ਪੰਜਾਬ ਸਰਕਾਰ ਨੇ ਪਿੱਛੇ ਜੇ ਐਨਓਸੀ ਦੋ ਦੋ ਤਿੰਨ ਦਿਨ ਪਹਿਲਾਂ ਐਨਓਸੀ ਤੇ ਕਿਹਾ ਸੀਗਾ ਵੀ ਐਨਓਸੀ ਤੋਂ ਬਗੈਰ ਬਿਜ- ਅ, ਜਿਹੜੇ ਆ ਰਜਿਸਟਰੀਆਂ ਹੋ ਜਾਣਗੀਆਂ। ਉਸ ਚੀਜ਼ ਨੂੰ ਕਵਰ ਕਰਦੇ ਹੋਏ ਆਮ ਜਨਤਾ ਦੇ ਉੱਪਰ ਇਹ ਬੋਝ ਪਾਇਆ ਹੈ, ਜਿਹੜੀ ਸਬਸਿਡੀ ਘਟਾਈ ਹੈ ਬਿਜਲੀ ਦੀ ਔਰ ਉਸ ਤੋਂ ਬਾਅਦ ਵੈਟ ਵਧਾਇਆ ਹੈ। ਪੰਜਾਬ ਸਰਕਾਰ ਨੇ ਆਪਣਾ ਇਹ ਦੇਖਦੇ ਹੋਏ ਕਿ ਦੋ ਸਾਲ ਇਹਨਾਂ ਨੂੰ ਰਹਿ ਗਏ ਨੇ, ਇਸ ਤੋਂ ਬਾਅਦ ਇਹਨਾਂ ਨੇ ਦੁਬਾਰਾ ਨਹੀਂ ਆਣਾ ਹੈਗਾ, ਉਸ ਨੂੰ ਕਵਰ ਕਰਦੇ ਹੋਏ ਜਿਹੜੇ ਵੱਡੇ ਘਰਾਣੇ ਸੀਗੇ ਉਹਨਾਂ ਵਾਸਤੇ ਐਨਓਸੀ ਕੈਂਸਲ ਕੀਤੀ ਔਰ ਜਿਹੜੇ ਛੋਟੇ ਪਬਲਿਕ ਹੈਗੀ ਹੈ ਉਹਨਾਂ ਤੇ ਬੋਝ ਵਧਾਉਣ ਲਈ ਇਹਨਾਂ ਨੇ ਪੈਟਰੋਲ ਤੇ ਵੈਟ ਦਾ ਵਧਾਇਆ। ਔਰ ਉਸ ਤੋਂ ਇਲਾਵਾ ਇਹਨਾਂ ਨੇ ਜਿਹੜੀ ਢਾਈ ਰੁਪਏ ਸਬਸਿਡੀ ਪਿਛਲੀਆਂ ਗਵਰਨਮੈਂਟ ਨੇ ਦਿੱਤੀ ਸੀਗੀ ਬਿਜਲੀ ਤੇ, ਉਹ ਵੀ ਖਤਮ ਕੀਤੀ। ਉਸ ਉਪਲਕਸ਼ 'ਚ ਅਸੀਂ ਭਾਰਤੀ ਜਨ- ਜਨਤਾ ਪਾਰਟੀ ਵੱਲੋਂ ਅੱਜ ਆਮ ਜਨਤਾ ਵਾਸਤੇ ਆਵਾਜ਼ ਬਣ ਕੇ ਅਸੀਂ ਸੜਕਾਂ ਤੇ ਉਤਰੇ ਹਾਂ। ਸਾਡੇ ਭਾਰਤੀ ਜਨਤਾ ਪਾਰਟੀ ਦੇ ਜਲੰਧਰ ਸ਼ਹਿਰ ਦੇ ਵਿੱਚ ਸਤਾਰਾਂ ਮੰਡਲ ਨੇ, ਸਤਾਰਾਂ ਦੇ ਸਤਾਰਾਂ ਮੰਡਲਾਂ ਦੇ ਵਿੱਚ ਅੱਜ ਵਿਰੋਧ ਪ੍ਰਦਰਸ਼ਨ ਪ੍ਰਦਰਸ਼ਨ ਹੋ ਰਿਹਾ ਹੈ ਔਰ ਅਸੀਂ ਇਹੀ ਅ, ਮੰਗ ਕਰਾਂਗੇ ਕਿ ਸਰਕਾਰ ਨੂੰ ਕਿ ਜਿਹੜੀ ਢਾਈ ਰੁਪਏ ਯੂਨਿਟ ਜਿਹੜੀ ਬਿਜਲੀ ਸਬਸਿਡੀ ਸੀਗੀ, ਉਹ ਵਾਪਸ ਜਿਹੜੀ ਇਹਨਾਂ ਨੇ ਲਿੱਤੀ, ਉਹ ਦੁਬਾਰਾ ਬਹਾਲ ਕੀਤੀ ਜਾਵੇ ਔਰ ਪੈਟਰੋਲ ਤੇ ਜਿਹੜਾ ਵੈਟ ਵਧਾਇਆ ਗਿਆ, ਉਹਨੂੰ ਦੁਬਾਰਾ ਵਾਪਸ ਲਿੱਤਾ ਜਾਵੇ।
ਧੰਨਵਾਦ। ਇਹ ਸੀਗੇ ਜੀ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਸਾਹਿਬਾਨ, ਜਿਨ੍ਹਾਂ ਵੱਲੋਂ ਇਹ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਧਰਨਾ ਪ੍ਰਦਰਸ਼ਨ ਜੋ ਕਿ ਪੰਜਾਬ ਸਰਕਾਰ ਵੱਲੋਂ ਪੈਟਰੋਲ ਦੇ ਰੇਟਾਂ, ਡੀਜ਼ਲ ਦੇ ਰੇਟਾਂ ਵਿੱਚ ਵਾਧਾ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ।
ਭਾਜਪਾ ਜ਼ਿਲ੍ਹਾ ਜਲੰਧਰ ਵੱਲੋਂ ਹਰ ਚੌਂਕ ਚੌਰਾਹੇ ਦੇ ਪ੍ਰੋਟੈਸਟ ਹੋ ਰਿਹਾ ਹੈ। ਇਹ ਆਮ ਆਦਮੀ ਪਾਰਟੀ ਦੇ ਖਿਲਾਫ ਹੈ। ਇਹ ਆਮ ਆਦਮੀ ਪਾਰਟੀ ਕਹਿੰਦੀ ਸੀ ਕਿ ਅਸੀਂ ਲੋਕਾਂ ਦਾ ਭਲਾ ਕਰਨ ਵਾਸਤੇ ਸਾਨੂੰ ਸਾਡੀ ਸਰਕਾਰ ਲੈ ਕੇ ਆਓ, ਅਸੀਂ ਆਮ ਜਨਤਾ ਦਾ ਭਲਾ ਕਰਾਂਗੇ। ਇਹਨਾਂ ਨੂੰ ਪੁੱਛਿਆ ਜਾਵੇ, ਪਹਿਲੇ ਤਾਂ ਇਹਨਾਂ ਨੇ ਹਜ਼ਾਰ ਰੁਪਏ ਦੇ ਵਾਅਦੇ ਕੀਤੇ, ਫਿਰ ਪੈਟਰੋਲ ਡੀਜ਼ਲ ਦਾਮ ਵਧਾਤੇ, ਹਰ ਚੀਜ਼ ਤੇ ਇਹਨਾਂ ਟੈਕਸ ਲਗਾਤਾ, ਬਿਜਲੀ ਸਬਸਿਡੀ ਘਟਾਤੀ। ਕਿੱਥੇ ਉਹ ਲੋਕਾਂ ਦਾ ਭਲਾ ਕਰੇ? ਲੋਕਾਂ ਨੂੰ ਕੀ ਚਾਹੀਦਾ ਹੈ? ਹਰ ਚੀਜ਼ ਸਸਤੀ ਹੋਵੇ। ਕਿੱਥੇ ਚੀਜ਼ ਸਸਤੀ ਹੋਵੇ? ਪੈਟਰੋਲ ਡੀਜ਼ਲ ਦਾਮ ਵੱਧ ਗਏ, ਮਤਲਬ ਕਿ ਹਰ ਚੀਜ਼ ਦੀ ਮਹਿੰਗਾਈ ਵੱਧ ਗਈ, ਸਬਜ਼ੀ ਦਾ, ਦੁੱਧ ਦਾ, ਹਰ ਚੀਜ਼ ਮਹਿੰਗਾ ਹੋ ਜਾਣਾ। ਇਸ ਤੋਂ ਬਾਅਦ ਆਮ ਜਨਤਾ ਕੀ ਕਰੇਗੀ? ਗ੍ਰਹਿਣੀ ਕੀ ਕਰੇਗੀ? ਆਮ ਲੋਕ ਕੀ ਕਰਨਗੇ? ਕਮਾਈਆਂ ਤੋਂ ਉੱਥੋਂ ਸੀਮਿਤ ਰਹਿ ਗਈਆਂ, ਬਟ ਇਹਨਾਂ ਦਾ ਇੰਨਾ ਬੁਰਾ ਹਾਲ ਹੈ, ਆਮ ਜਨਤਾ ਦਾ ਬੁਰਾ ਹਾਲ ਕਰਤਾ। ਸ਼ਰਮ ਆਉਣੀ ਚਾਹੀਦੀ ਹੈ ਏਦਾਂ ਦੀ ਸਰਕਾਰ ਨੂੰ, ਜਿਹੜੀ ਕਹਿੰਦੀ ਸੀ ਅਸੀਂ ਆ ਸਾਨੂੰ ਲੈ ਕੇ ਆਓ ਸੱਤਾ ਵਿੱਚ, ਅਸੀਂ ਭਲਾ ਕਰਾਂਗੇ। ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੀ ਹਾਂ, ਆਮ ਆਦਮੀ ਪਾਰਟੀ ਨੂੰ ਪੁੱਛਣਾ ਚਾਹੁੰਦੀ, ਕੁਐਸਚਨ ਕਰਨਾ ਚਾਹੁੰਦੀ ਹਾਂ, ਭਾਈ ਸਾਹਿਬ, ਤੁਸੀਂ ਬਹੁਤ ਵਾਅਦੇ ਕੀਤੇ ਸੀਗੇ, ਇੱਦਾਂ ਆਮ ਜਨਤਾ ਨੂੰ ਪਰੇਸ਼ਾਨ ਨਾ ਕਰੋ, ਇਹਨੂੰ ਇੰਨਾ ਪਰੇਸ਼ਾਨ ਨਾ ਕਰੋ, ਸੜਕਾਂ ਚੁਰਾਹੇ ਤੇ ਰੋਜ਼ ਦਿਹਾੜੀ ਸੀ ਤੁਹਾਨੂੰ ਬਹਿਣ ਤੇ ਮਜਬੂਰ ਨਾ ਕਰੋ। ਭਾਜਪਾ ਜ਼ਿਲ੍ਹਾ ਜਲੰਧਰ ਵੱਲੋਂ ਅੱਜ ਜਗ੍ਹਾ ਜਗ੍ਹਾ ਪ੍ਰੋਟੈਸਟ ਕੀਤਾ ਜਾ ਰਿਹਾ। ਮੈਂ ਸਭ ਦਾ ਇੱਥੇ ਆਉਣ ਦੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।